Aone Punjabi TV ਤੇ ਮੈਂ ਕਿਰਨ ਵਸਿਸ਼ਟ ਤੁਹਾਨੂੰ ਅੱਜ patiala ਦਾ ਤ੍ਰਿਪੜੀ ਏਰੀਆ ਦਿਖਾਉਣ ਜਾ ਰਿਹਾ, ਜਿੱਥੇ ਪੰਜਾਬ ਦੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਪਹੁੰਚਣਗੇ। ਇੱਕ ਮੈਗਾ ਰੈਲੀ ਦਾ ਆਯੋਜਨ ਕੀਤਾ ਗਿਆ ਹੈ। ਹੁਣ ਇੱਥੇ ਤੋਂ ਤਕਰੀਬਨ ਕਹਿ ਸਕਦੇ ਆ ਆਪਾਂ 500 ਕੁ ਮੀਟਰ ਦੀ ਦੂਰੀ ਦੇ ਉੱਪਰ ਕੋਹਲੀ ਸਵੀਟ ਚੌਂਕ ਆ, ਜਿੱਥੋਂ ਉਹ ਮੈਗਾ ਰੈਲੀ ਚੱਲਣੀ ਹੈ ਤੇ ਇੱਥੇ ਆ ਕੇ ਪਹੁੰਚਣੀ ਹੈ। ਇਸ ਜਗ੍ਹਾ ਦੇ ਉੱਪਰ ਆ ਕੁਰਸੀਆਂ ਰੱਖੀਆਂ ਹੋਈਆਂ ਤੁਸੀਂ ਵੇਖ ਸਕਦੇ ਹੋ। ਇੱਥੇ ਆ ਕੇ ਸਮਾਪਤ ਹੋਣੀ ਆ ਉਹ ਰੈਲੀ। ਉਸ ਰੈਲੀ ਦੇ ਜਿਹੜੇ ਇੰਤਜ਼ਾਮਾਤ ਨੇ ਉਹ ਤੁਹਾਨੂੰ ਵਿਖਾਉਣ ਜਾ ਰਹੇ ਹਾਂ। ਇਹ ਇੰਤਜ਼ਾਮਾਤ ਦੇਖ ਕੇ ਤੁਸੀਂ ਸਮਝ ਸਕਦੇ ਹੋ ਕਿ ਆਮ ਆਦਮੀ ਦੀ ਪਾਰਟੀ ਜਿਹੜੀ ਆ ਉਹ ਕਿਸ ਤਰ੍ਹਾਂ ਰੈਲੀਆਂ ਕਰਦੀ ਹੈ। ਇਹ ਰੈਲੀਆਂ ਦੇ ਦ੍ਰਿਸ਼ ਤੁਹਾਨੂੰ ਦਿਖਾ ਰਿਹਾ ਹੈ। ਇਹ patiala ਦੀ ਤ੍ਰਿਪੜੀ ਇਲਾਕੇ ਦੇ ਵਿੱਚ ਪਾਣੀ ਵਾਲੀ ਟੈਂਕੀ ਹੋਇਆ ਕਰਦੀ ਸੀ। ਇਸ ਪਾਰਕ ਨੂੰ ਪਾਣੀ ਵਾਲੀ ਟੈਂਕੀ ਦੇ ਨਾਮ ਤੇ ਹੁਣ ਵੀ ਸੰਬੋਧਨ ਕੀਤਾ ਜਾਂਦਾ। ਉਹਦੇ ਅੰਦਰ, ਇਹ ਗਰਾਊਂਡ ਦੇ ਅੰਦਰ ਆ ਕੁਰਸੀਆਂ ਲਗਾ ਕੇ ਇੱਕ ਸ਼ਾਮਿਆਨਾ ਸਜਾਇਆ ਗਿਆ, ਜਿਹਦੇ ਵਿੱਚ ਲੋਕ ਬੈਠੇ ਨੇ ਤੇ ਇੱਥੇ ਇਕੱਤਰਿਤ ਹੋਣਾ ਆ ਕੇ। ਤਾਂ ਹੁਣ ਤੁਹਾਨੂੰ ਥੋੜ੍ਹੀਆਂ ਜਿਹੀਆਂ ਬਾਹਰ ਵੱਲ ਦੀਆਂ ਤਸਵੀਰਾਂ ਦਿਖਾਉਂਦਾ। ਇਸ ਪਾਰਕ ਤੋਂ ਬਾਹਰ ਵੱਲ ਚੱਲਦੇ ਹਾਂ ਆਪਾਂ ਕਿ ਕਿਸ ਤਰ੍ਹਾਂ ਦਾ ਰੋਡ ਸ਼ੋਅ ਰਹਿਣ ਵਾਲਾ ਹੈਗਾ ਇਹ, ਇਸ ਰੋਡ ਸ਼ੋਅ ਨੇ ਕਿਸ ਤਰ੍ਹਾਂ ਆਉਣਾ ਹੈਗਾ ਤੇ ਰਾਹ ਦੇ ਵਿੱਚ ਕਿਹੜੇ ਕਿਹੜੇ ਇੰਤਜ਼ਾਮਾਤ ਕੀਤੇ ਹੋਏ ਨੇ। ਫਿਲਹਾਲ ਤੁਸੀਂ ਤਸਵੀਰਾਂ ਵਿੱਚ ਹੀ ਵੇਖ ਸਕਦੇ ਹੋ ਕਿ ਭਾਰੀ ਪੁਲਿਸ ਬਲ ਜਿਹੜਾ ਹੈਗਾ ਉਹ ਪਹਿਲਾਂ ਹੀ ਤੈਨਾਤ ਹੋ ਚੁੱਕਿਆ ਹੈ ਤੇ ਕਿਹਾ ਜਾ ਰਿਹਾ ਕਿ ਸ਼ਾਮ ਦੇ ਤਕਰੀਬਨ 4 ਤੋਂ 4:30 ਵਜੇ ਦੇ ਵਿੱਚ ਮਾਣਯੋਗ ਮੁੱਖ ਮੰਤਰੀ ਸਾਹਿਬ ਪਹੁੰਚਣਗੇ। ਤਾਂ ਇਸ ਵੇਲੇ ਦਿਨ ਦੇ 12 ਵਜੇ ਨੇ ਤੇ ਇਸ ਜਿਹੜੀਆਂ ਤਿਆਰੀਆਂ ਪੂਰੀਆਂ ਮੁਕੰਮਲ ਹੋ ਚੁੱਕੀਆਂ ਨੇ। ਇਹ ਤਿਆਰੀਆਂ ਤੁਹਾਨੂੰ ਵਿਖਾ ਰਹੇ ਹੈਗੇ ਆਪਾਂ। patiala ਦੇ ਅੰਦਰ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਜਿਨ੍ਹਾਂ ਨੇ ਪਹੁੰਚਣਾ ਹੈ, ਇੱਕ ਮੈਗਾ ਰੈਲੀ ਸ਼ੋਅ ਜਿਹੜਾ ਹੈਗਾ ਕਰਿਆ ਜਾਣਾ ਹੈਗਾ, ਉਹ ਤਸਵੀਰਾਂ ਨੇ। ਸੋ ਤਸਵੀਰਾਂ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਜਿੱਧਰ ਵੱਲ ਵੀ ਧਿਆਨ ਦਈਏ ਉੱਧਰ ਵੱਲ ਵੀ ਪੰਜਾਬ ਪੁਲਿਸ ਦੀ ਵਰਦੀ ਦੇ ਵਿੱਚ ਨੌਜਵਾਨ ਖੜੇ ਹੋਏ ਵਿਖਾਈ ਦੇਣਗੇ। ਇਹ ਤਸਵੀਰਾਂ ਨੇ patiala ਤ੍ਰਿਪੜੀ ਇਲਾਕੇ ਦੀਆਂ, ਜਿੱਥੇ ਦੇ ਜਿਹੜੇ ਤੁਹਾਨੂੰ ਦਿਖਾ ਰਹੇ ਹਾਂ ਵੀ ਇੰਤਜ਼ਾਮ ਹੋਏ ਹੋਏ ਨੇ। ਬੋਰਡ ਤੁਸੀਂ ਦੇਖ ਸਕਦੇ ਹੋ ਲੱਗਿਆ ਹੋਇਆ ਵੱਡਾ ਸਾਰਾ, ਜਿਹਦੇ ਵਿੱਚ ਖੁਸ਼ਹਾਲ ਪੰਜਾਬ ਵਧੇਗੀ ਸ਼ਾਨ, ਇੱਦਾਂ ਦੇ ਬੋਰਡ ਨੇ। ਤੇ ਬਾਜ਼ਾਰ ਦੀ ਤਸਵੀਰ ਦਿਖਾਉਂਦੇ ਹਾਂ ਹੁਣ ਤੁਹਾਨੂੰ ਕਿ ਬਾਜ਼ਾਰ ਦਾ ਕੋਈ ਇਹੋ ਜਿਹਾ ਕੋਨਾ ਨਹੀਂ ਹੈਗਾ ਜਿੱਥੇ ਤਸਵੀਰਾਂ ਨਾ ਲੱਗੀਆਂ ਹੋਣ, ਬੋਰਡ ਨਾ ਲੱਗੇ ਹੋਣ, welcome ਦੇ ਜਿਹੜੇ ਆ ਗੇਟ ਨਾ ਬਣੇ ਹੋਣ। ਸਿਰੇ ਤੋਂ ਸਿਰੇ ਤੱਕ ਮੈਂ ਤੁਹਾਨੂੰ ਤਸਵੀਰਾਂ ਦਿਖਾਉਂਦਾ ਜਾਊਂਗਾ ਕਿ ਇਸ ਤਰ੍ਹਾਂ ਦੀਆਂ ਤਸਵੀਰਾਂ ਨੇ। ਇੱਕ ਮਾਹੌਲ ਜਿਹੜਾ ਹੈਗਾ ਵਿਆਹ ਵਰਗਾ ਸਿਰਜ ਦਿੱਤਾ ਗਿਆ ਹੈਗਾ ਕਿ ਇੱਥੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਆਉਣਾ ਹੈਗਾ। ਤੁਸੀਂ ਵੇਖ ਸਕਦੇ ਹੋ ਕਿ ਬਿਲਡਿੰਗ ਦਾ ਕੋਈ ਖੂੰਜਾ ਨਹੀਂ ਹੈਗਾ ਜਿੱਥੇ ਇੱਦਾਂ ਵੱਡੇ ਵੱਡੇ ਬੈਨਰ ਨਾ ਟੰਗੇ ਹੋਣ। ਇੱਥੋਂ ਤੱਕ ਕਿ ਪੂਰੇ ਬਾਜ਼ਾਰ ਦੇ ਅੰਦਰ ਜਿੰਨੇ ਵੀ ਸਰਕਾਰੀ ਖੰਭੇ ਹੈਗੇ ਨੇ, ਉਹ ਖੰਭਿਆਂ ਦੇ ਉੱਪਰ ਤੁਸੀਂ ਤਸਵੀਰਾਂ ਲੱਗੀਆਂ ਹੋਈਆਂ ਦੇਖ ਸਕਦੇ ਹੋ। ਸਮਰਥਕ ਝੰਡੇ ਚੱਕ ਕੇ, ਉਂਗਲਾਂ ਚੱਕ ਕੇ ਖੜ੍ਹੇ ਨੇ ਤੇ ਉਹਨਾਂ ਦਾ ਇੰਤਜ਼ਾਰ ਕਰ ਰਹੇ ਨੇ। ਸੋ ਆਹ ਇੱਕ ਤਸਵੀਰ ਹੈਗੀ ਆ, ਤੁਸੀਂ ਦੇਖ ਸਕਦੇ ਹੋ, ਇਹ ਮਿਊਨਿਸਪਲ ਕਾਰਪੋਰੇਸ਼ਨ ਦਾ।